ਕਈ ਜਾਨਾਂ ਕਈ ਰੂਹਾਂ ਹੋਣੀਆਂ ਬਚੀਆਂ ਉਹਦੇ ਕੋਲ ਆ ਕੇ, ਉਹਦੀ ਖੁਦ ਦੀ ਜਾਨ ਦੀ ਕੀਮਤ ਨਾ ਏ। ਕੈਸਾ ਬੇਇਨਸਾਫ ਹੈ ਰੱਬਾ, ਜਿੱਥੇ ਸਾਰੇ ਉਹਨੂੰ ਜਾਣਦੇ ਸੀ, ਜੇ ਉੱਥੇ ਧੀ ਮਹਿਫੂਜ਼ ਨਹੀਂ। ਅੱਜ ਹਰ ਕੋਈ ਤੈਨੂੰ ਪੁੱਛਦਾ ਏ ਕਿ ਧੀ ਹੋਣਾ ਤਾਂ ਪਾਪ ਨਾ ਰੱਬਾ। ਦੁਨੀਆ ਬਦਲਣ ਵਾਲੀਆਂ ਲਈ ਅਸੀਂ ਕੁਝ ਬਦਲਾਵ ਨਾ ਕਰ ਸਕੇ। ਹੜ੍ਹ ਤੇਰੇ ਕਾਮਯਾਬੀ ਦੇ ਅਸੀਂ ਕੁਝ ਲਾਂਘਾਂ ਨਾ ਤਰ ਸਕੇ। ਜੋ 12 ਸਾਲ ਪਹਿਲਾਂ ਸੀ, ਉਸ ਹਾਲਾਤ ਚੋਂ ਲੰਘਣਾ ਪੈ ਰਿਹਾ। ਖੜ੍ਹ ਸੜਕਾਂ ਤੇ ਧੀ ਦੇ ਲਈ ਇਨਸਾਫ ਕਿਉਂ ਮੰਗਣਾ ਪੈ ਰਿਹਾ। ਖੜ੍ਹ ਸੜਕਾਂ ਤੇ ਧੀ ਦੇ ਲਈ ਇਨਸਾਫ ਕਿਉਂ ਮੰਗਣਾ ਪੈ ਰਿਹਾ। ਖੜ੍ਹ ਸੜਕਾਂ ਤੇ ਧੀ ਦੇ ਲਈ ਇਨਸਾਫ।